ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਝ ਸਿੰਘ ਇਕੱਠੇ ਹੋ ਕੇ ਗੁਰੂ ਅਰਜਨ ਦੇਵ ਜੀ ਪਾਸ ਆਏ ਅਤੇ ਮਹਾਰਾਜ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦੇ ਬਚਨਾਂ ਦੇ ਅਰਥ ਅਸੀਂ ਵਿਚਾਰਦੇ ਹਾਂ, ਪਰ ਸਾਨੂੰ ਸਮਝ ਨਹੀਂ ਆਉਂਦੀ। ਆਪ ਜੀ ਨੇ ਇੱਕ ਥਾਂ ਲਿਖਿਆ ਹੈ, ਕਰੇ ਕਰਾਏ ਆਪ ਪ੍ਰਭ, ਸਭ ਕਿਛ ਸਭ ਤਿਸ ਹੀ ਹਾਥ। ਫਿਰ ਦੂਜੀ ਥਾਂ ਆਪ ਨੇ ਲਿਖਿਆ ਹੈ, ਜੈਸੇ ਬੀ ਜੈਸਾ ਬੀਜੈ ਸੋ ਲੁਣੇ, ਕਰਮ ਇਹ ਖੇਤ, ਅਕਿਰਤ ਘਣਾ ਹਰ ਬਿਸਰਿਆ ਜੋਨੀ ਪਰਮੇਤ। ਮਹਾਰਾਜ, ਜੇ ਸਭ ਕੁਝ ਕਰਨ ਕਰਾਉਣ ਵਾਲਾ ਪਰਮੇਸ਼ਰ ਆਪ ਹੀ ਹੈ, ਪੁਰਸ਼ ਦੇ ਵੱਸ ਕੁਝ ਵੀ ਨਹੀਂ ਹੈ, ਤਾਂ ਫਿਰ ਅਸੀਂ ਮਨ ਮਰਜ਼ੀ ਦੇ ਕੰਮ ਜਿਹੜੇ ਸਾਨੂੰ ਚੰਗੇ ਲੱਗਣ ਉਹੀ ਕਰਿਆ ਕਰੀਏ। ਪਰ ਆ ਜੇਕਰ ਆਪ ਜੀ ਦੇ ਦੂਜੇ ਹੁਕਮ ਅਨੁਸਾਰ ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ, ਤਾਂ ਫਿਰ ਅਸੀਂ ਸੋਚ ਸਮਝ ਕੇ ਬੁਰੇ ਕਰਮਾਂ ਦਾ ਤਿਆਗ ਅਤੇ ਨੇਕ ਕਰਮਾਂ ਨੂੰ ਗ੍ਰਹਿਣ ਕਰਿਆ ਕਰੀਏ। ਇਹ ਦੋਵੇਂ ਬਚਨ ਆਪ ਜੀ ਦੇ ਹਨ। ਇਹਨਾਂ ਵਿੱਚੋਂ ਕਿਸ ਬਚਨ ਨੂੰ ਧਾਰਨ ਕਰੀਏ ਜਿਸ ਨਾਲ ਸਾਡਾ ਕਲਿਆਣ ਹੋਵੇ? ਸਤਿਗੁਰੂ ਜੀ ਨੇ ਫਰਮਾਇਆ, ਜੈਸੇ ਬਚਨ ਐਸੇ ਬਚਨ ਸਭ ਪ੍ਰਕਾਰ ਦੇ ਅਧਿਕਾਰੀਆਂ ਵਾਸਤੇ ਹੁੰਦੇ ਹਨ। ਜੈਸੇ ਜੈਸਾ ਅਧਿਕਾਰੀ ਹੋਵੇ, ਉਸ ਨੂੰ ਵੈਸਾ ਹੀ ਬਚਨ ਕਮਾਉਣਾ ਚਾਹੀਦਾ ਹੈ। ਜੈਸਾ ਕਿ ਜਿਹੜੇ ਪੁਰਸ਼ ਗ੍ਰਸਤ ਤਥਾ ਮਾਇਆ ਵਿੱਚ ਫਸੇ ਹੋਏ ਸਦਾ ਪਾਪਾਂ ਅਤੇ ਪੁੰਨਾਂ ਦੇ ਕਰਮ ਕਰਦੇ ਰਹਿੰਦੇ ਹਨ, ਸਤ ਸੰਗਤ ਨਾਲ ਪ੍ਰੇਮ ਕਦੀ ਨਹੀਂ ਕਰਦੇ, ਉਹ ਇਹ ਬਚਨ ਦੇ ਅਧਿਕਾਰੀ ਹਨ, ਜੈਸੇ ਜੈਸਾ ਬੀਜੇ ਸੋ ਲੂਣੇ। ਪਰੰਤੂ ਜਿਹੜੇ ਭਗਤ ਹਨ, ਸਤਿਨਾਮ ਦਾ ਸਿਮਰਨ ਕਰਨ ਵਾਲੇ ਹਨ, ਉਹ ਸਭ ਜੀਵਾਂ ਵਿੱਚ ਪਰਮੇਸ਼ਰ ਨੂੰ ਵੇਖਦੇ ਹਨ, ਉਹ ਇਸ ਤੁਕ ਦੇ ਅਧਿਕਾਰੀ ਹਨ, ਕਰੇ ਕਰਾਏ ਆਪ ਪ੍ਰਭ। ਉਹ ਇਸ ਤੁਕ ਅਨੁਸਾਰ ਨਿਸ਼ਚਾ ਧਾਰਨ ਕਰਕੇ ਸਭ ਵਿੱਚ ਪਰਮੇਸ਼ਰ ਹੀ ਵਰਤਦਾ ਜਾਣਦੇ ਹਨ, ਜੋ ਕੁਝ ਹੁੰਦਾ ਹੈ ਉਸ ਦਾ ਕੀਤਾ ਹੀ ਜਾਣਦੇ ਹਨ। ਅਤੇ ਤੀਸਰੇ ਉਹ ਹਨ ਜਿਹੜੇ ਸੱਤ ਅਸੱਤ ਦੀ ਵਿਚਾਰ ਕਰਦੇ ਹਨ ਅਤੇ ਬ੍ਰਹਮ ਨੂੰ ਹੀ ਸਦਾ ਨਿਰਣਾ ਕਰਦੇ ਹਨ, ਉਹ ਇਸ ਤੁਕ ਦੇ ਅਧਿਕਾਰੀ ਹਨ। ਬ੍ਰਹਮ ਦੀਸੈ ਬ੍ਰਹਮ ਸੁਣੀਏ, ਏਕ ਏਕ ਬਖਾਣੀਏ। ਇਹ ਤਿੰਨ ਪ੍ਰਕਾਰ ਦੇ ਕੇਵਲ ਮੁੱਖ ਅਧਿਕਾਰੀ ਹਨ। ਅਸੀਂ ਉਚਾਰਨ ਕੀਤੇ ਹਨ। ਜਿਸ ਤਰ੍ਹਾਂ ਸਿਆਣਾ ਵੈਦ ਰੋਗੀ ਦੀ ਬਿਮਾਰੀ ਵੇਖ ਕੇ ਉਸ ਅਨੁਸਾਰ ਹੀ ਉਸ ਨੂੰ ਦਵਾਈ ਦਿੰਦਾ ਹੈ, ਇਸੇ ਤਰ੍ਹਾਂ ਹੀ ਗੁਰੂ ਪਾਸ ਜਿਹੜਾ ਸਿੱਖ ਆਉਂਦਾ ਹੈ, ਗੁਰੂ ਉਸ ਦੇ ਬਚਨਾਂ ਤੇ ਕਿਰਿਆ, ਰਹਿਣ ਸਹਿਣ ਤੇ ਬੋਲਚਾਲ ਨੂੰ ਵੇਖ ਕੇ ਉਸ ਅਨੁਸਾਰ ਹੀ ਉਸ ਨੂੰ ਉਪਦੇਸ਼ ਦਿੰਦੇ ਹਨ। ਜੇ ਤੁਸੀਂ ਜਿਵੇਂ ਗੁਰੂ ਜੀ ਨੇ ਫਰਮਾਇਆ ਹੈ, ਕਰੇ ਕਰਾਏ ਆਪ ਦੇ ਅਧਿਕਾਰੀ ਹੋ, ਰਾਤ ਦਿਨ ਸਤਿਨਾਮ ਦਾ ਸਿਮਰਨ ਕਰੋ ਅਤੇ ਸਤਸੰਗਤ ਦੀ ਸੇਵਾ ਪ੍ਰੇਮ ਨਾਲ ਕਰਿਆ ਕਰੋ, ਇਸ ਨਾਲ ਤੁਹਾਡਾ ਕਲਿਆਣ ਹੋ ਜਾਏਗਾ।
ਫਿਰ ਕੁਝ ਸਿੰਘ ਇਕੱਠੇ ਇਕੱਠੇ ਹੋ ਕੇ ਗੁਰੂ ਜੀ ਪਾਸ ਆਏ ਤੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਕਿਸ ਤਰ੍ਹਾਂ ਪਤਾ ਲੱਗ ਸਕਦਾ ਕਿ ਅਸੀਂ ਕਿਸ ਸ਼ਬਦ ਦੇ ਅਧਿਕਾਰੀ ਹਾਂ? ਜੈਸਾ ਕਿ ਅਸੀਂ ਕਰਮ ਕਰਨ ਦੇ ਅਧਿਕਾਰੀ ਹਾਂ ਜਾਂ ਉਪਾਸਨਾ ਦੇ ਅਧਿਕਾਰੀ ਹਾਂ ਜਾਂ ਗਿਆਨ ਦੇ। ਸੋ ਕਿਰਪਾ ਕਰਕੇ ਸਾਨੂੰ ਇਸ ਗੱਲ ਦਾ ਨਿਰਣਾ ਕਰਕੇ ਸਮਝਾਓ। ਗੁਰੂ ਜੀ ਨੇ ਕਿਹਾ, ਤੁਸੀਂ ਆਪਣੇ ਆਪ ਹੀ ਇਸ ਇਸ ਤਰ੍ਹਾਂ ਪਰਖ ਲਿਆ ਕਰੋ। ਜਿਹੜਾ ਗੁਰਸਿੱਖਾਂ ਦੀ ਸੇਵਾ ਕਰਦਾ ਹੈ, ਗੁਰਬਾਣੀ ਦੇ ਪੜ੍ਹਨ ਸੁਣਨ ਵਿੱਚ ਸੁਣਨ ਵਿੱਚ ਪ੍ਰੇਮ ਰੱਖਦਾ ਹੈ, ਪਰਮੇਸ਼ਰ ਦੇ ਪਾਸੇ ਪ੍ਰੇਮ ਨਾਲ ਲੱਗਾ ਰਹਿੰਦਾ ਹੈ, ਮੰਦੇ ਕਰਮਾਂ ਦਾ ਤਿਆਗ ਕਰਦਾ ਹੈ, ਐਸਾ ਪੁਰਸ਼ ਕਰਮਾਂ ਦਾ ਅਧਿਕਾਰੀ ਸਮਝੋ। ਜਿਹੜਾ ਗੁਰਸਿੱਖ ਨਾਮ ਜਪਦਾ ਹੈ, ਧਰਮ ਦੀ ਕਿਰਤ ਕਰਦਾ ਹੈ, ਦਸਵੰਧ ਦਿੰਦਾ ਹੈ, ਪ੍ਰੇਮੀਆਂ ਦੀ ਸੇਵਾ ਸੰਭਾਲ ਕਰਦਾ ਹੈ, ਉਹ ਪੁਰਸ਼ ਉਪਾਸਨਾ ਦਾ ਅਧਿਕਾਰੀ ਹੁੰਦਾ ਹੈ। ਜਿਹੜਾ ਪੁਰਸ਼ ਗੁਰਬਾਣੀ ਪੜ੍ਹਨ ਸੁਣਨ ਅਤੇ ਵਿਚਾਰ ਕਰਕੇ ਜੋ ਮੰਦੇ ਕਰਮਾਂ ਨੂੰ ਤਿਆਗ ਤਿਆਗ ਦਿੰਦਾ ਹੈ, ਵਿਸ਼ਿਆਂ ਵਿੱਚ ਜਿਸ ਦਾ ਮਨ ਮੁੜ ਗਿਆ ਹੈ, ਜਗਤ ਨੂੰ ਦੁੱਖ ਰੂਪ ਜਾਣ ਕੇ ਸਾਰੇ ਵਿਹਾਰ ਕਾਰ ਜਿਸ ਨੂੰ ਫਿੱਕੇ ਲੱਗਦੇ ਹਨ, ਸੱਤ ਅਸੱਤ ਦੀ ਵਿਚਾਰ ਕਰਨ ਵਿੱਚ ਲੱਗਾ ਰਹਿੰਦਾ ਹੈ, ਉਸ ਨੂੰ ਗਿਆਨ ਦਾ ਅਧਿਕਾਰੀ ਜਾਣੋ। ਇਸ ਤਰ੍ਹਾਂ ਆਪਣੇ ਆਪ ਵਿੱਚ ਹੀ ਆਪਣੇ ਕਰਤੱਵਾਂ ਦਾ ਨਿਰਣਾ ਕਰਕੇ ਸਮਝ ਲਵੋ ਤੁਸੀਂ ਕਿਸ ਸ਼ਬਦ ਦੇ ਅਧਿਕਾਰੀ ਹੋ। ਸਾਰੇ ਅਧਿਕਾਰਾਂ ਤੋਂ ਉੱਪਰ ਗੁਰਬਾਣੀ ਹੈ ਅਤੇ ਸਿੱਖਾਂ ਨੂੰ ਸਾਰੇ ਅਧਿਕਾਰਾਂ ਦੇ ਯੋਗ ਜਾਣੋ। ਗੁਰੂ ਜੀ ਪਾਸੋਂ ਇਸ ਤਰ੍ਹਾਂ ਦਾ ਨਿਰਣਾ ਸੁਣ ਕੇ ਸਾਰੇ ਸਿੱਖ ਆਪਣੇ ਅਧਿਕਾਰਾਂ ਦੇ ਕਰਮ ਕਰਕੇ ਪਰਮ ਗਤੀ ਨੂੰ ਪ੍ਰਾਪਤ ਹੋਏ। ਇੱਕ ਦਿਨ ਗੁਰੂ ਜੀ ਪਾਸ ਚਾਰ ਸਿੱਖ ਚਤਰਦਾਸ, ਮੂਲਾ, ਹਾੜੂ ਅਤੇ ਗਾੜੂ ਆਏ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਉਪਦੇਸ਼ ਕਰਕੇ ਸਿੱਖ ਬਹੁਤ ਤੜਕੇ ਜਾਗ ਕੇ ਸ਼ੁਭ ਕਰਮਾਂ, ਪਾਠ ਪੂਜਾ ਤੇ ਸਿਮਰਨ ਵਿੱਚ ਲੱਗ ਜਾਂਦੇ ਹਨ, ਪਰੰਤੂ ਆਪ ਜੀ ਦਾ ਗੁਰੂ ਘਰ ਦਾ ਮਤ ਇਹ ਹੈ, ਦਾਤੀ ਸਾਹਿਬ ਸੰਦੀਆਂ ਸਦੀਆਂ ਕਿਆ ਚੱਲੇ ਤਿਸ ਨਾਲ, ਇਕ ਜਗੰਦੇ ਨਾ ਲਹਨ ਲਹਨ ਇਕਨਾ ਸੁੱਤਿਆਂ ਦੇ ਉਠਾਲ। ਇਸ ਦਾ ਇਹ ਮਤਲਬ ਸਮਝਿਆ ਜਾਂਦਾ ਹੈ ਕਿ ਸੁੱਤੇ ਹੋਇਆਂ ਨੂੰ ਪ੍ਰਭੂ ਨੇ ਦਾਤ ਦਿੱਤੀ ਅਤੇ ਜਿਹੜੇ ਜਾਗਦੇ ਹਨ ਉਹ ਖਾਲੀ ਹੀ ਰਹਿ ਜਾਂਦੇ ਹਨ। ਇਸ ਵਾਸਤੇ ਪੁਰਸ਼ ਨੂੰ ਸਦਾ ਸੁੱਤੇ ਹੀ ਰਹਿਣਾ ਚਾਹੀਦਾ ਹੈ, ਜਾਗ ਕਰਕੇ ਕੀ ਲੈਣਾ। ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜੋ ਕੁਝ ਤੁਸਾਂ ਸਮਝਿਆ ਹੈ ਇਸ ਦਾ ਇਹ ਮਤਲਬ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਇੱਕ ਪੜ੍ਹ ਕੇ ਪੰਡਤ ਹੋ ਜਾਂਦੇ ਹਨ ਅਤੇ ਮਨ ਵਿੱਚ ਬਹੁਤ ਹੰਕਾਰ ਧਾਰਨ ਕਰ ਲੈਂਦੇ ਹਨ। ਆਪਣੇ ਵਿੱਦਿਆ ਦੇ ਹੰਕਾਰ ਕਰਕੇ ਸੰਤਾਂ ਦੀ ਸੇਵਾ ਨਹੀਂ ਕਰਦੇ, ਕਿਸੇ ਦਾ ਸ਼ੁਭ ਸ਼ੁਭ ਉਪਦੇਸ਼ ਨਹੀਂ ਮੰਨਦੇ ਅਤੇ ਦੂਸਰੇ ਉਹ ਅਨਪੜ੍ਹ ਹਨ ਜਿਨ੍ਹਾਂ ਦੇ ਮਨ ਵਿੱਚ ਹੰਕਾਰ ਨਹੀਂ ਹੈ, ਜੋ ਗੁਰੂ ਤੇ ਸੰਤਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਹਨ।
ਉਹ ਪਰਮੇਸ਼ਰ ਵੱਲੋਂ ਜਾਗਦੇ ਹਨ। ਇਸ ਤਰ੍ਹਾਂ ਪੜ੍ਹਿਆ ਹੋਇਆ ਜਿਸ ਦੀ ਪਰਮੇਸ਼ਰ ਵਿੱਚ ਸੁਰਤੀ ਨਹੀਂ, ਉਹ ਪਰਮੇਸ਼ਰ ਵੱਲੋਂ ਸੁੱਤੇ ਹੋਏ ਉਸਦੀ ਕਿਰਪਾ ਦ੍ਰਿਸ਼ਟੀ ਦੀ ਦਾਤ ਤੋਂ ਖਾਲੀ ਰਹਿ ਜਾਂਦੇ ਹਨ। ਪਰੰਤੂ ਅਨਪੜ੍ਹ ਜਿਸ ਦੀ ਸੁਰਤੀ ਪਰਮੇਸ਼ਰ ਵੱਲ ਲੱਗੀ ਰਹਿੰਦੀ ਹੈ, ਉਹ ਜਾਗਦੇ ਹਨ ਅਤੇ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਦੀ ਦਾਤ ਪ੍ਰਾਪਤ ਕਰ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।